ਸਾਨੂੰ ਹਮੇਸ਼ਾ ਅੱਗੇ ਦਾ ਬਿੱਤੇਗਾ ਰਚੂ ਦਾ ਜੀ ਕ ਤੁਸ ਜੇ ਮੌਕਾ ਮਿਲਦੀ ਰਹੇ ਉਹ ਆਪਣੀ ਜ਼ਿੰਦਗੀ ਚ ਸਾਡੇ ਨੇ ਜਿੰਨੇ ਕਿਆ ਕਰਾ ਯਾਰ ਸੁਣ ਆ ਰੇ ਯਾਰ ਖੁਸ਼ੀਆਂ ਇਹ ਨੀਮਤ ਵੀ ਖਰਾਬ ਨਹੀਂ ਚਾਹੀਦੀ ਯਾਰ ਮੈਨੂੰ ਪ੍ਰਤੀਤ ਹੋਣਾ ਕੈਮਰਾ ਵਿਚਾਰ ਕਰ ਲਵਾਣਾ ਜੀ ਭੱਲਾ ਸਾਹਿਬ ਹਲੇ ਵੀ ਸਾਡੇ ਚ ਨੇ ਕਿਤੇ ਗਏ ਨਹੀਂ ਮੇਰੀ ਐਸੋਸੀਏਸ਼ਨ ਹੁੰਦਾ ਨਾ 1982 ਤੋ ਲੈ ਕੇ 86ਵੇਂ ਜਦੋਂ ਮੈਂ ਪੀਏਯੂ ਵਿੱਚ ਸੀਗਾ ਤੇ ਉਦੋਂ ਉਹਨਾਂ ਦੀ ਦੁਨੀਆ ਪੀਏਯੂ ਦੇ ਅੰਦਰ ਹੀ ਸੀਗਾ ਅਸੀਂ ਉਹਨਾਂ ਦੇ ਹਰ ਹਫਤੇ ਜਾਂ ਹਰ 15 ਦਿਨ ਬਾਅਦ ਕੋਈ ਨਾ ਕੋਈ ਪ੍ਰੋਗਰਾਮ ਉਹਨਾਂ ਦਾ ਚੱਲਦਾ ਰਹਿੰਦਾ ਸੀਗਾ ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਹੁੰਦਾ ਸੀ ਤਾਂ ਵਾਪਸ ਪੀਏਯੂ ਪਹੁੰਚ ਜਾਂਦਾ ਸੀ ਉਸ ਪੀਏਯੂ ਦੇ ਸਮੇਂ 1982 ਤੋਂ 1986 ਜੋ ਪੰਜਾਬ ਦਾ ਮਾਹੌਲ ਸੀ ਤੁਹਾਨੂੰ ਪਤਾ ਹੀ ਹੈ ਬਟ ਉਹਨਾਂ ਨੇ ਜੋ ਉਸ ਮਾਹੌਲ ਦੇ ਵਿੱਚ ਵੀ ਖੁਸ਼ੀਆਂ ਸਾਡੀ ਜ਼ਿੰਦਗੀ ਚ ਲਿਆਤੀਆਂ ਉਹਦਾ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਤੇ ਮੈਂ ਇਹ ਕਹੂੰਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਚ ਨਾਸ ਬਖਸ਼ੇ ਤੇ ਸਾਨੂੰ ਉਹਨਾਂ ਦੇ ਦਿੱਤੀਆਂ ਹੋਈਆਂ ਖੁਸ਼ੀਆਂ ਨੂੰ ਸੰਭਾਲ ਕੇ ਰੱਖਣ ਦਾ ਬਲ ਫਿਰ ਮੈਂ ਸਰ ਜਿੰਨੇ ਤੋਂ ਹੋ ਗਿਆ ਮੁਲਾਕਾਤ ਉਹਨਾਂ ਨਾਲ ਬੈਠੇ 2 ਲੋਕ ਸਾਲ ਪਹਿਲਾਂ ਟਾਈਮ ਮਿਲਿਆ ਸੀਗਾ ਪਰ ਉਸ ਤੋਂ ਬਾਅਦ ਉਹ ਬਿਮਾਰ ਹੋਣ ਕਰਕੇ ਅਪਾਇੰਟ ਕਰੀਦਾ ਸੀਗਾ ਕਿ ਕੋਈ ਬਾਹਰੋਂ ਇਨਫੈਕਸ਼ਨ ਨਾ ਹੋ ਜੇ ਜੀ ਠੀਕ ਹੈ ਠੀਕ ਹੈ ਗੰਗਭਾਈ ਮਾਈਕ ਜੀ ਆਖਰੀ ਮੁਲਾਕਾਤ ਤੁਹਾਡੀ ਕਿਹੜੀ ਹੋਈ ਇਹ ਮਾਈਕ ਜਿੰਨਾ ਜਾ ਸਕਦਾ ਹੈ ਭਾਈ ਇਹ ਆਪਣੇ ਲੈ ਕੇ ਚਾਹੁੰਦੇ ਹਾਂ ਉੱਪਰ ਕਾਫੀ ਠੀਕ ਹੋ ਰਹੀ ਹੈ ਕਿ ਆ ਮੈਂ ਇਕਦਮ ਸੱਡਨ ਹੋਇਆ ਹਾਂ ਸਭ ਕੁਝ ਸੱਡਨ ਨਵੀਂ ਜਲਦੀਆਂ ਤਿਆਰੀਆਂ ਕਰਨੀਆਂ ਸੀ ਮੈਂ ਤਿਆਰੀਆਂ ਜਦੋਂ ਸਾਫ ਵੀ ਤਿਆਰੀ ਕਰ ਰਹੀ ਤੇ ਤਿਆਰੀਆਂ ਬਹੁਤ ਦਿਨ ਪ੍ਰੂਵ ਹੋ ਰਹੀ ਸੀ ਉਹ ਤੇੰਦੇ ਸੀ ਕਿ ਹਰਪ੍ਰੀਤ ਸੰਪਰਕ ਕਰ ਲਏ ਜੀ ਜੀ ਤੁਸੀਂ ਖੁਸ਼ ਹੋਏ ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ ਕਿਉਂਕਿ ਤੁਹਾਡੇ ਨੂੰ ਹਮੇਸ਼ਾ ਸੀ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ کی کہنا چاہو گے انہوں کے بارے دپو جیسا جیلوں ਦੀ ਉਮਰ ਦਾ ਉਹਨਾਂ ਤੋਂ ਚੋਰ ਪ੍ਰਕਾਸ਼ ਸੀ ਜਿਵੇਂ ਲੱਗ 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 ਕਿਸੇ ਪਾਤ ਦਾ ਇਸ਼ਾਰਾ ਸੀ ਨਾ ਉਹਦਾ ਮੇਰੇ ਹੋਰ ਕਿੱਥੇ ਲਾਵਾਂ ਤਾਰ ਤਾਰ ਲੱਭੀ ਤਾਂ ਹੀ ਬਾਹਰ ਜਾਊਗੀ ਕੈਰੀਓਂ ਜੱਡਾ ਫੋਰ ਵਾਸਤੇ ਵੀ ਤੁਸੀਂ ਰਾਏ ਸੀ ਉਹਨਾਂ ਕੋਲ ਜੀ ਜੀ ਕੈਰੀਓਂ ਮਿੱਟਰ ਮੋਰ ਦੀਆਂ ਤਿਆਰੀਆਂ ਚੱਲ ਰਹੀਆਂ ਜੀ ਬਹੁਤ ਸ਼ੁਕਤੀ ਸੀ ਕਿਹਦੇ ਵੀ ਉਸ ਸਮੇਂ ਇਹ ਕਹਿਆ ਜਰਨਲ ਕੋ ਮੇਰੇ ਤੁਸੀਂ ਲੰਬੇ ਸਮੇਂ ਤੋਂ ਨਾਲ ਰਹੇ ਹੋ ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਡਾ ਇੱਕ ਸਾਥੀ ਫਿਰਗਾ ਬਰਾਣਾ ਚਲਾ ਗਿਆ ਜੀ ਉਚਨ ਕਾਟਾ ਜਿਹੜੀ ਸਭ ਤੋਂ ਪਛਾਣ ਦੇ ਦਿੱਤੀਆਂ ਪੂੜ ਰਹੀ ਹੈ ਪੂੜਾ ਟੁੱਟ ਗਿਆ ਸਾਡੀ ਫਿਲਮ ਇੰਡਸਟਰੀ ਨੂੰ ਸੁਨੀਂਦਰ ਇੰਡਸਟਰੀ ਨੂੰ ਇੱਕ ਪਾਜੀ ਆਨਰ ਥੱਲੇ ਕਰਿਓ ਬੰਦਾ ਘਾਟਾ ਪੈਣਾ ਕਦੇ ਪੂਰੇ ਨਹੀਂ ਹੋ ਸਕਦਾ ਕਿਉਂਕਿ ਚੋਲਕਾ ਟੈਨ ਨੂੰ ਕ੍ਰੀਏਟ ਕਰਨ ਵਾਲਾ ਸ਼ੰਕਾਟਾਂ ਵਾਲਾ ਚਾਚਾ ਚਦਰਸ਼ਨ ਸਾਡੇ ਚ ਨਹੀਂ ਰਹੇ ਉਹਨੇ ਮੂੰਹ ਚ ਕੰਮ ਹੋਤੇ ਚਾਚਾ ਚਤਰਾ ਸਿੰਘ ਨੇ ਇੰਨੀਆਂ ਜਿਆਦੇ ਮਤਲਬ ਸਾਨੂੰ ਇੰਟਰਸਟਾਂਤੀਆਂ ਇੰਨੇ ਜਿਆਦੇ ਕਮੇਟੀ ਬੰਦ ਦਿੱਤੇ ਕਿ ਸਮਾਜ ਦੇ ਵਿੱਚ ਉਹਨਾਂ ਨੇ ਹਰ ਜਿਹੜੇ ਉੱਤੇ ਰੌਣਕ ਲਿਆ ਕੇ ਆਉਂਦੇ ਅੱਜ ਉਹ ਚਲੇ ਗਏ ਤਾਂ ਸਕਰੀਨ ਦੀ ਉਹਨਾਂ ਮਨ ਸਖਰੀ ਸਖਰੀ ਲੱਗੂਗੀ ਕਿ ਜਦੋਂ ਵੀ ਉਹ ਪਰਦੇ ਤੇ ਆਉਂਦੇ ਸੀ ਫਿਲਮ ਦੇ ਵਿੱਚ ਕਿਸੇ ਚਾ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲੇਪਿੰਗ ਹੋਣ ਲੱਗ ਜਾਂਦੀਆਂ ਕਿਉਂਕਿ ਉਹਦੇ ਚਿਹਰੇ ਦੇ ਵਿੱਚ ਅਲੱਗ ਤਰ੍ਹਾਂ ਦਾ ਨੂਰ ਸੀਗਾ ਮੈਂ ਅੱਜ ਤੱਕ 35 ਸਾਲ ਸਾਡੇ ਰਿਸ਼ਤੇ ਨੂੰ ਬਣੇ ਨੂੰ ਸੀ ਮਾਈਕ ਤੇ ਲੈਡੇ ਥੱਲੇ ਜੀ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ ਉਹਨਾਂ ਨੇ ਆਪ ਵੀ ਲੋਕਾਂ ਨੂੰ ਹਸਾਇਆ ਵੀ ਕੰਨ ਚਿਹਰੇ ਤੇ ਨੂਰ ਵੀ ਰਹਿੰਦਾ ਸੀ ਬਹੁਤ ਹਸਮੁਖ ਬੰਦੇ ਰਹੇ ਭੱਲਾ ਸਾਹਿਬ ਸਾਡੇ ਵਿੱਚ ਉਹਨਾਂ ਨੇ ਜਿੰਨਾ ਵੀ ਕੰਮ ਕੀਤਾ ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ ਲੋਕਾਂ ਨੂੰ ਮਤਲਬ ਇੱਕ ਸੇਹ ਦੇਣ ਵਾਲੀ ਕਮੇਡੀ ਕੀਤੀ ਇੱਕ ਮਿੱਠਾ ਵਿਅੰਗ ਵੀ ਕੀਤਾ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਜੇ ਕੋਈ ਐਦਾਂ ਆਰਟਿਸਟ ਹੋਣਾ ਜੀ ਉਦਾਂ ਦੀ ਇੱਕ ਜੇ ਆਪਾਂ ਦੇਖੀ ਉਹਨਾਂ ਦੀ ਕਮੇਟੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ ਉਹ ਤਕੀਆ ਕਲਾਮ ਵਾਲਾ ਰੈਕਟਰ ਜੀ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੁਣ ਦੁਬਾਰੇ ਪੈਦਾ ਨਹੀਂ ਹੋਣਾ ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ ਤੇ ਵੀ ਕਹਿ ਸਕਦੇ ਹਾਂ ਸੰਗੀਤ ਇੰਡਸਟਰੀ ਨੂੰ ਵੀ ਬਹੁਤ ਜਦੋਂ ਬਿਮਾਰ ਹੋਏ ਨੇ ਉਹਦਾ ਸੁਲਕ ਹੀ ਗਏ ਸੀਗੇ ਥੋੜਾ ਟਾਈਮ ਪਹਿਲਾਂ ਕਿ ਉਦੋਂ ਗੱਲ ਕਰਨ ਲਈ ਪੈਸੇ ਸਾਡੀ ਤੇ ਮੇਰੀ ਬਾਲ ਮਗਨ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਪਰਸੋਂ ਵੀ ਮੈਂ ਆਉਣ ਦੇ ਦਾ ਬਾਲ ਆਈਡੀਆ ਦਿਨ ਲਾ ਲੋ ਚੈੱਕ ਕਰ ਲੋ ਤੇ ਇਹ ਕਹਿ ਸਕਦੇ ਆ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ ਭੱਲਾ ਸਾਹਿਬ ਵਰਗੇ ਬਹੁਤ ਘਟ ਪੈਦਾ ਹੁੰਦੇ ਆ ਤੇ ਆਉਣ ਵਾਲੇ ਦਿਨਾਂ ਕਿ ਮੇਰਾ ਕਹਿ ਲਵਾਂ ਵੀ ਇਹ ਕਟਾ ਕੋ ਪੂਰਾ ਕਰੇ ਕੋਈ ਪੁਰਾਣੀ ਜਿਹੜੇ ਤੋਂ ਬਿਮਾਰ ਸੀ ਕੋ ਜਾਣਕਾਰੀ 1.5 ਸਾਲ ਤੋਂ ਥੋੜਾ ਜਿਹਾ ਰਹਿ ਗਿਆ ਸੀ ਦਾ ਸਰੀਰ ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ ਵਿੱਚ ਕਈ ਵਾਰੀ ਠੀਕ ਹੋ ਜਾਣਾ ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ ਫਿਰ ਅਚਾਨਕ ਹੀ ਹੋਇਆ ਪਰਸੋਂ ਤੋਂ ਸਰ ਕੋਈ ਪੁਰਾਣੀ ਗੱਲਬਾਤ ਉਹਨੂੰ ਇਦਾਂ ਦੀ ਯਾਦ ਹੋਵੇ ਜਿਹੜੀ ਕਿ ਗੱਲਾਂ ਤਾਂ ਬਹੁਤ ਨੇ ਦੇਖੋ ਉਹਨਾਂ ਦੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਉਹ ਹਰ ਮੌਕੇ ਦੇ ਉੱਤੇ ਨਾ ਕੋਈ ਨਾ ਕੋਈ ਇਦਾਂ ਦੀ ਗੱਲ ਕਰਕੇ ਸਭ ਨੂੰ ਹਸਾ ਦਿੰਦੇ ਅੱਜ ਜੇ ਆਪਾਂ ਇਸ ਮਾਹੌਲ 'ਚ ਵੀ ਖੜਿਆ ਉਹਨਾਂ ਨੇ ਇਹ ਜੀ ਗੱਲ ਕਰਦੇ ਨੇ ਕਿ ਸਾਡੇ ਚਿਹਰਿਆਂ ਤੋਂ ਦਸੂਟੇ ਜਾਣੀ ਹੈ ਗੱਲਾਂ ਸੈਂਕੜੇ ਨੇ ਕਿਉਂਕਿ ਸੰਕਾਟੇ ਅਸੀਂ ਤਕਰੀਬੇ ਉਸ 26 27 ਸੰਘਟੇਪ ਲਗਾਜ਼ਰ ਰਿਕਾਰਡਰ ਉਹਨਾਂ 13 14 ਸੰਘਟੇ ਮੈਂ ਕੰਮ ਉਸ ਕੀਤੇ ਇਸ ਕਰਕੇ ਉਹ ਸੰਘਟਕਾਂ ਦੀ ਲੜੀ ਦੇ ਵਿੱਚ ਹੀ ਕੰਨਾ ਗੁੱਸਾਗਾ ਉਹਨਾਂ ਨੇ ਜੇ ਉਹ ਤੇਜਸਵਾਲ ਸਾਹਿਬ ਤੇ ਵਿੰਗ ਕਰਨਾ ਤਾਂ ਵੀ ਮਜ਼ਾਕ ਦੇ ਵਿੱਚ ਗੱਲ ੜਾ ਦੇਣੀ ਮੇਰੇ ਤੇ ਵੀ ਕਈ ਗੱਲਾਂ ਚ ਵਿੰਗ ਕੀਤਾ ਹੋਇਆ ਤੇ ਕਈ ਗੱਲਾਂ ਚ ਉਹਨਾਂ ਨੇ ਮਤਲਬ ਮਾਹੌਲ ਵੀ ਵਿੰਗ ਕਰ ਦੇਣਾ ਮਤਲਬ ਉਹ ਕ੍ਰੀਏਟਿਵ ਬਹੁਤ ਵਧੀਆ ਕ੍ਰੀਏਟਿਵ ਇਕਨੌਂਡ ਸੀਗਾ ਮਤਲਬ ਆਪਦੇ ਕੰਮ ਨੂੰ ਤਰਜੀਹ ਦਿੰਦੇ ਸੀ ਆਪਦੇ ਕੰਮ ਨੂੰ ਕਰਨ ਵਾਸਤੇ ਉਹ ਘੰਟਿਆਂ ਵੱਧੀ ਬੈਠੇ ਰਹੇ ਸੀ ਜਦੋਂ ਅਸੀਂ ਇੱਕ ਕਾਂਟੇਰ ਕੋਡ ਕਰਦੇ ਸੀ ਉਤੋਂ ਲੁਧਿਆਣਾ ਤੋਂ ਚੱਲਣਾ ਪਹਿਲੇ ਤੀਸਰੀ ਕੁੜੀ ਆਪਣਾ ਨਹੀਂ ਲੱਗਿਆ ਸੀ ਤੇ ਉਦੋਂ ਉਹਨਾਂ ਨੇ ਪਹਿਲਾਂ ਉਤੋਂ ਚੱਲਣਾ ਤੇ ਅਸੀਂ ਪਹਿਲਾਂ ਮਹੀਨਾ ਤਿਆਰੀ ਕਰਨੀ ਬੈਠ ਕੇ ਉਹਨਾਂ ਨੇ ਬਕਾਇਦਾ ਤੌਰ ਤੇ ਉਦੋਂ ਕਹਿਣਾ ਕਿ ਵੀ ਹੁਣ ਸਾਨੂੰ ਕੋਈ ਨਾ ਬੁਲਾਵੇ ਅਸੀਂ ਪਹਿਲਾਂ ਬਸੇ ਕੰਮ ਤੇ ਕੰਮ ਕਰ ਲਈਏ ਫਿਰ ਜਦ ਚੱਲਣਾ ਜਿੱਦ ਅ ਰਿਕਾਰਡਿੰਗ ਹੈ ਮੰਨ ਲੈਂਦੇ ਆਪਾਂ ਰਿਕਾਰਡਿੰਗ ਵਾਲੇ ਵੀ ਉਹਨਾਂ ਨੇ ਆਉਣਾ ਰਸਤੇ 'ਚ ਗਰਾਹੇ ਗੁਰਦਾਸ ਸਾਹਿਬ ਦੇ ਉੱਤੇ ਮੱਥਾ ਟੇਕਣਾ ਮੱਥਾ ਟੇਕ ਕੇ ਪ੍ਰਸ਼ਾਦ ਲੈ ਕੇ ਫੇਰ ਆ ਕੇ ਮਲ ਕੰਮ ਸ਼ੁਰੂ ਕਰਨਾ ਅਸੀਂ ਸ਼ੂਟਿੰਗਾਂ ਕਰਦੇ ਜਿਵੇਂ ਗਾਣਿਆਂ ਦੀ ਸ਼ੂਟਿੰਗ ਹੁੰਦੀ ਹੈ ਜਿ ਸ਼ੂਟ ਆਜੀ ਆਪਣੇ ਇਸ ਕੀ ਜਿਹੜੀ ਉਦੋਂ ਉਹਨਾਂ ਨੇ ਕੀ ਕਰਨਾ ਵੀ ਉਹ ਉਸ ਮਾਹੌਲ ਦੇ ਵਿੱਚ ਹਰੇਕ ਬੰਦੇ ਨਾਲ ਮਿਲ ਜਾਣਾ ਪਿੰਡ ਵਾਲਿਆਂ ਨਾਲ ਕੀ ਹੋਰ ਕੀ ਹੋਰ ਨਾ ਕਦੇ ਤੋਂਪੋਣਾ ਨੇ ਮੰਨੀ ਨਾ ਕਦੇ ਗਰਮੀ ਮੰਨੀ ਨਾ ਕਦੇ ਉਹਨਾਂ ਨੇ ਮੀਂਹ ਵਾ ਅੱਜ ਕੱਲ ਤਾਂ ਬੈਂਟੀ ਬੰਨਾ ਤਾਂ ਬੰਨਾ ਕਲਾਕਾਰ ਨੇ ਮਤਲਬ ਡੌਟ ਵਰਕ ਸੀ ਇਹ ਇੰਨਾ ਇੰਨਾ ਵਧੀਆ ਮਤਲਬ ਭਾਈਚਾਰਕ ਤਰੀਕੇ ਨਾਲ ਬੈਠਣਾ ਜਾ ਭਾਈ ਸਾਹਿਬ ਤਰੀਕੇ ਨਾਲ ਖਾਣਾ ਪੀਣਾ ਚ ਕੋਈ ਇਦਾਂ ਨਹੀਂ ਵੀ ਆ ਮੈਨੂੰ ਆ ਚਾਹੀਦਾ ਐਦਾਂ ਮੈਂ ਰਹਿਣਾ ਮੈਨੂੰ ਉਸ ਤਰੀਕੇ ਚਾਹੀਦਾ ਇਹ ਜਾਂ ਕੁਛ ਨਹੀਂ ਜਰਾ ਫਿਲਮ ਵਾਲੇ ਮਾਮਲੇ ਕੀ ਉਹ ਹਰੇਕ ਨਾਲ ਮਿਲਣ ਸਾਰ ਕੀ ਕੇ ਨਾ ਉਹਨਾਂ ਨੇ ਕਦੇ ਕਿਸੇ ਨਾਲ ਕੋਈ ਐਦਾਂ ਦੀ ਅੱਪਾ ਅੱਜ ਤੱਕ ਨਹੀਂ ਸੁਣਿਆ ਮੈਂ ਤਾਂ ਆਪਣੀ ਜ਼ਿੰਦਗੀ ਚ ਕਿ ਭੱਲਾ ਸਾਹਿਬ ਦੀ ਕਿਸੇ ਨਾਲ ਰੰਜਿਸ ਸਾਹਿਬ ਜਾਂ ਭੱਲਾ ਸਾਹਿਬ ਦਾ ਕਦੇ ਨਾ ਐਦਾਂ ਦਾ ਮਨ ਮਟਾ ਠੀਕ ਜੀ ਸਨਸਕਾਰ ਹਾਂ ਜੀ ਰਹੀ ਹੈ ਜੀ ਹਾਂ ਜੀ ਮੇਰੇ ਕੋਲ ਪਿੱਛੇ ਅੰਦਰ ਪੰਜਾਬੀ ਨੇ ਸਟੇ ਨੂੰ ਹੈ ਔਰ ਅਸੀਂ ਤਾਂ ਜਦੋਂ ਕਹਿੰਦੇ ਬਚਪਨ ਦਾ ਇੱਕ ਦੌਰ ਸੀ ਮੇਰੇ ਕੋਲ ਚਿਹਰਾ ਵਾ ਵਾ ਬਸ థాంਕ ਯੂ ਬਹੁਤ ਨਮਾਸਤੂ ਉਹਨਾਂ ਨੇ ਪੰਜਾਬੀ ਬਹੁਤ ਬਹੁਤ ਸਿੱਖੀ ਦੀ ਭਾਵਨਾ ਔਰ ਪਹਿਲਾਂ ਤਾਂ ਚਿੰਤਾਤਾ ਹੁੰਦਾ ਸੀ ਆ ਉਹ ਵੀ ਲੋਕ ਸੌਂਕਿਆ ਹੱਸਦੇ ਸੀ ਫਿਰ ਉਹਨਾਂ ਨੇ ਫਿਲਮਾਂ ਵਾਲੇ ਰੋਕੀ ਤਾਰਕਮਾਰ ਕੁੜੇ ਅੱਜ ਦੀਆਂ ਨੇ ਬਸ ਕਾਮੇਡੀਆਂ ਨੇ ਔਰ ਹਮੇਸ਼ਾ ਹੀ ਜਦੋਂ ਵੀ ਉਹਨਾਂ ਨੂੰ ਮਿਲਦੇ ਸੀ ਕਿ ਮੈਂ ਉਹਨਾਂ ਦੇ ਚਿਹਰੇ ਤੇ ਕਦੇ ਉਦਾਸੀ ਨਹੀਂ ਵੇਖੀ ਮੈਂ ਜਦੋਂ ਵੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਮਹਿਕਲ ਹਮੇਸ਼ਾ ਬੜੀ ਜਗਮਗਰ ਕਰਦੀ ਸੀ। ਉਹਨਾਂ ਫਸਦੇ ਸੀ, ਹਸਉਂਦੇ ਸੀ ਔਰ ਹਰ ਕੱਲ ਉਹਨਾਂ ਨੇ ਜਿਹੜੀ ਕਰਨੀ ਉਹ ਬੜੀ ਮਜ਼ਾਕ ਦੇ ਲੈਵਲ ਤੇ ਕਰਦੇ। ਤੇ ਮਜ਼ਾਕ एकदम ਅਕਸਵਰੀ ਪਤਾ ਲਗਾ ਤੇ ਬੜਾ ਮਨ ਚੁੱਪੀ ਹੋਇਆ, ਬਹੁਤ ਮਨ ਪਰ ਹੈ ਚ ਕਿਉਂਕਿ ਭਲਾ ਸਾਹਿਬ ਜਿੱਡੇ ਵੱਡੇ ਆਰਟਿਸਟ ਸੀਗੇ ਉਸ ਤੋਂ ਵੀ ਵੱਡੇ ਇਨਸਾਨ ਸੀਗੇ ਉਹ। ਆਪ ਆਪ ਕੋ ਛੋਟੇ ਨੂੰ ਹਮੇਸ਼ਾ ਸਪੋਰਟ ਕਰਦੇ ਸੀ। ਅਸੀਂ ਇੱਕ ਫਿਲਮ ਕੀਤੀ ਸੀ ਮਾਈ ਸੈਲਫ ਏਨਡੂ ਇਹ ਮੈਂ ਕਿੰਨੀ ਕਿਤਨਾ ਬਹੁਤ ਆਸਾਨੀਲੀ ਕਰ ਜਾਂਦੇ ਕੋਈ ਅੱਛਾ ਇਹੋ ਜਿਹੋਨਾਂ ਦੇ ਪਿੱਛਾ ਜਨਵਾਉਂਦਾ ਹੈ ਮੈਨੂੰ ਲੱਗਦਾ ਹੈ ਕਿ ਭਈ ਐ ਇਦਾਂ ਨਹੀਂ ਇਦਾਂ ਡਾਇਲੌਗ ਬੋਲ ਮੇਰਾ ਮਤਲਬ ਉਹਨਾਂ ਨੇ ਕਦੇ ਵੀ ਆਪ ਜੋ ਛੋਟੇ ਆਰਟਿਸਟ ਨੂੰ ਕੋਈ ਛੋਟਾ ਮੈਸੇਜ ਲਿਖਾਇਆ ਸੀ ਉਹ ਆਪ ਛੋਟੇ ਬਣ ਕੇ ਅਗਲੇ ਨੂੰ ਵੱਡਾ ਮੈਸੇਜ ਦਿੰਦੇ ਸੀ ਸੋ ਬਹੁਤ ਵਧੀਆ ਸ਼ਖਸੀਅਤ ਸੀਗੇ ਬਰਾਬਰ ਸਾਹਿਬ ਆਪਣੇ ਕੰਮ ਨਾਲ ਹਮੇਸ਼ਾ ਸਾਡੇ ਸਾਰਿਆਂ ਨੂੰ ਦਿਲਾਜ ਵਾਸਤੇ ਰਹਿਣਗੇ ਪਰਮਾਣੂ ਨੂੰ ਅਕੀਸ਼ੀ ਆ ਆਪਣੀ ਚਰਨੀ ਨਿਵਾਸ ਦੇਵੇ ਔਰ ਮੈਂ ਫਿਰ ਇੱਕ ਵਾਰੀ ਕੁਲਵਰ ਘੇ ਭਲਾ ਸਾਹਿਬ ਇੱਕ ਵਾਰੀ ਫੇਰ ਆਉਣਾ ਸਿਂਦਰਪੁਰਲਾ ਭਾਗੇ ਤੇ ਸਾਮਸਾਰੇ ਮਿਲਣੀ ਪਹਿਲੀ ਮੁਲਾਕਾਤ ਬਹੁਤ ਮੁਲਾਕਾਤਾਂ ਮੇਰੀਆਂ ਮੇਰੀ ਪਹਿਲੀ ਮੁਲਾਕਾਤ ਉਹਨਾਂ ਦੇ ਨਾਲ ਲਗਭਗ 2003-4 ਦੇ ਵਿੱਚ ਕੁਲਵਰ ਚ ਜਾਣਾ ਹੈ ਉਦੋਂ ਮੇਰੀ ਐਲਬਮ ਆਈ ਸੀ ਦੀ ਪਹਿਲੀ ਜੁਸਟੀ ਐਲਬਮ ਹੋएगी ਤੇ ਉਦੋਂ ਉਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਇਹਦੇ ਵਿੱਚ ਮੇਰੇ ਗਾਣੇ ਦੀਆਂ ਕੁਝ ਸਤਰਾਂ ਸੀ ਆ ਤੁਮਨ ਜਿਹਾ ਉਹਨਾਂ ਨੇ ਮੈਂਸ਼ਨ ਕੀਤੀਆਂ ਤੇ ਉਦੋਂ ਮੈਨੂੰ ਉਹਨਾਂ ਨੇ ਵਧਾਈ ਦਿੱਤੀ ਸਪੈਸ਼ਲ ਉਹਦਾ ਸਾਡਾ ਦੇਖੋ ਸ਼ੁਰੂਆਤ ਸੀਗੀ ਔਰ ਉਹ ਸਟੈਬਲਿਸ਼ ਹੋ ਗਿਆ ਪਰ ਫਿਰ ਵੀ ਉਹਨਾਂ ਨੇ ਮੈਨੂੰ ਉਦੋਂ بہت حوصلہ دیتا کہ مطلب میری آواز بہت ودی ہے بہت اگلے بلا صاحب کو پہلے تو میں تو پہلے بھی دسیا بھی انہوں نے کدی چھوٹا بڑا نہیں دیکھا انہوں نے چھوٹے انہوں نے زیادہ سکتے ہیں ہمیشہ اگر آپ ایک سینیورٹی دا ذکر کرتے ہیں انہیں لیکن اجے ہے سینئر تو بہتے ہیں کنہ کنہ سکھن مولد ہے انہوں نے تو کسی کی کچھ سکھن مولد ہے بھائی سامنے دے کیمرے پیسا بھائی کیمرے پیسا بھائی کیمرے دے سامنے دے انہوں نے ہمیشہ ਹਮੇਸ਼ਾ ਉਹਨਾਂ ਦੱਸਿਆ ਕਿ ਵੀ ਉਹਾਂ ਨੇ ਚੰਗੀਆਂ ਚੀਜ਼ਾਂ ਕਰ ਹਮ ਦੱਸਿਆ ਜਿੰਨੀ ਕਿ ਬਸਲਾ ਦੇ ਨਾਲ ਕੰਪਨੀ ਰਹੀ ਮੇਰੀ ਅ ਔਰ ਮੋਰਓਵਰ ਕੀ ਹੈ ਟੈਲੈਂਟਡ ਬੋਸ ਸੀਗੇ ਆਪਣੇ ਡਾਇਲੌਗ ਆਪ ਲਿਖਦੇ ਸੀਗੇ ਉਹਨਾਂ ਨੇ ਜਿੰਨੇ ਵੀ ਉਹਨਾਂ ਦੇ ਹਿੱਟ ਡਾਇਲੌਗ ਸੀਗੇ ਜਿਹੜੇ ਜਿੰਨੇ ਵੀ ਮਤਲਬ ਤੁਹਾਡੇ ਜ਼ੈਨ ਚ ਇਸ ਵੇਲੇ ਆਉਂਦੇ ਹੋਣਗੇ ਉਹ ਸਾਰੇ ਉਹਨਾਂ ਦੇ ਆਪਣਾ ਜਿਹੜਾ ਡਾਇਲੌਗ ਸੀਗੇ ਕਿਉਂਕਿ ਮੈਂ ਅੱਖੀਂ ਵੇਖੀ ਸੀਗਾ ਛੰਕਾਟਾ ਪੂਰਾ ਦਾ ਪੂਰਾ ਉਹ ਆਪ ਲਿਖਦੇ ਸੀਗੇ ਸੋ ਪਰਮਾਤਮਾ ਨੇ ਉਹਨਾਂ ਨੂੰ ਬਹੁਤ ਨਿਵਾਜਿਆ ਸੀਗਾ ਬਸ ਜੇ ਨਹੀਂ ਉਹਨਾਂ ਨੂੰ ਕੁਝ ਨਿਵਾਜਿਆ ਤੇ ਉਹ ਉਮਰ ਥੋੜੀ ਦਿੱਤੀ ਉਹਨਾਂ ਨੇ بہت مطلب میں بہت ہی عمر نہیں مانتا سٹھ پینٹھ سال بھی زیادہ عمر نہیں آئی بٹ وہ سات نہیں رہا اپنے کام ہمیشہ کافی سام سال پہلے ان کی فیملی چلوں ڈیتھ ہو گئی تو میں پیڑ تو کار ہو گیا کیونکہ میں بھی کنڈا رہن کر کے وہ بہت ہی اچھے گل نہیں کرتے تھے کیونکہ تھوڑے بیمار چل رہے سی اور بہت ہی چیز نہیں کرنا چاہتے ਕਿਉਂਕਿ ਉਹ ਚਾਹੁੰਦੇ ਨਹੀਂ ਸੀਗੇ ਕਿ ਮੈਂ ਮਤਲਬ ਮੇਰੀ ਮੇਰੀ ਬਿਮਾਰੀ ਨੂੰ ਲੈ ਕੇ ਕੋਈ ਉਗਾਸ ਹੋਵੇ ਮੈਂ ਤੁਹਾਨੂੰ ਦੱਸਿਆ ਨਾ ਕਿ ਉਹ ਜਿੰਨੀ ਵਾਰੀ ਵੀ ਮਿਲੇ ਆ ਕੱਦੀ ਉਹਨਾਂ ਦੇ ਚਿਹਰੇ ਤੇ ਮੈਨੂੰ ਉਦਾਸੀ ਨਹੀਂ ਆਉਂਦੀ ਜਿੰਨੀ ਵਾਰੀ ਵੀ ਮੈਂ ਘਰੇ ਇੱਥੇ ਬੈਠੇ ਸੀ ਕਿ ਕਿ ਆਈ ਗ੍ਰਾਹਮ ਚੱਲਦੇ ਹਾਂ ਅਸੀਂ ਇਸ ਮੌਕੇ ਤੇ ਪਹੁੰਚੇ ਆ ਮੈਂ ਸਾਲ ਦੇ ਸਾਲ ਪਹਿਲਾਂ ਕੀ ਬੈਠੇ ਇਹ ਲੋਕ ਆਏ ਆ ਮੈਂ 10 ਮਿੰਟ ਲਈ ਸੀ ਕਿ ਉਹ ਮਿਲਣਾ ਤਾਂ 1.5-2 ਘੰਟੇ ਹੋਣਾ ਹੈ ਮਤਲਬ ਇਹ ਐਸ ਜੀਆਂ ਗੱਲਾਂ ਛੇੜਦੇ ਆ ਕਿ ਅਸੀਂ 1.5-2 ਘੰਟਾ ਪਤਾ ਨਹੀਂ ਲੱਗਿਆ ਕਿੱਦਾਂ ਚਲੇ ਗਏ ਉਹਨਾਂ ਦੀ ਇਦਾਂ ਦੀ ਕੰਪਨੀ ਹੁੰਦੀ ਸੀ ਭਲਾ ਸਾਹਿਬ ਸਾਡੇ ਮੈਨੂੰ ਰਿਪੀਟ ਕਰਾਣਾ ਕਿ ਉਹ ਸਾਡੇ ਚ ਕਦੇ ਨਹੀਂ ਜਾਣਗੇ ਉਹ ਸਰੀਰਕ ਔਰਤیں ਸਾਡੇ ਚ ਨਹੀਂ ਐ ਬਟ ਉਹਨਾਂ ਦੀ ਜਿਹੜੀ ਰੂਹ ਹੈ ਉਹ ਜਿਹੜੀ ਉਹਨਾਂ ਦੇ ਕੰਮ ਨੇ ਉਹ ਸਾਡੇ ਖੰਮੇ ਸ਼ੈਨ ਨਹੀਂ ਸਾਡੇ ਕੋਲ ਠੀਕ ਠੀਕ ਵੀ ਨਹੀਂ ਰਹੇ ਸੀਗੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾफी ਸਮੇਂ ਤੋਂ ਹਾਂਜੀ ਹਾਂਜੀ ਹੈਗੇ ਐਸੀ ਹਸਪੀਟਲ ਵੀ ਮਿਲ ਕੇ ਆ ਜਿਵੇਂ ਉਹਨੂੰ ਵੈਸੇ ਵੀ ਨਾ ਹੋਦਾ ਰਹਿੰਦੇ ਸੀਗੇ ਐਸੀ ਪਰ ਇਹ ਨਹੀਂ ਉਮੀਦ ਸੀ ਕਿ ਵੀ ਉਹ ਇੰਨੀ ਚਲਦੀ ਆ ਸਾਨੂੰ ਕੋਈ ਗੱਲ ਹੋ ਜੇ ਮੈਂ ਹਸਪੀਟਲ ਦੇ ਵਿੱਚ ਆ ਕਰਮਜੀਤ ਜੀ ਜਿੱਦਾਂ ਮੈਂ ਜ਼ਿਕਰ ਕੀਤਾ ਗੀਪੀ ਬਾਜ ਨੂੰ ਪੁੱਛਿਆ ਕਿ ਨਾ ਮੇਨ ਮਿੱਤਲ ਸਾਹਿਬ ਨਾਲ ਕਿੰਨਾ ਲਿਖੇ ਜਾਂਦੇ ਆ ਉਹ ਫਿਰ ਪ੍ਰੈਕਟਿਕ ਅਲਾ ਸਾਹਿਬ ਕੋਲ ਵੀ ਚੱਲ ਗਿਆ ਬੈਠ ਕੇ ਡਾਇਰੈਕਸ਼ਨਸ ਵੀ ਕਹਿੰਦੇ ਪਾਰਟਿਸਿਪੇਟ ਕਰਨਾ ਡਿਸਕਸ ਕਰਨਾ ਲੰਬਾ ਲੰਬਾ ਇਹ ਬਹੁਤ ਗੁਰਲੇਈ ਤਰ੍ਹਾਂ ਦੀ ਹੁੰਦੀ ਬਿਲਕੁਲ ਜੀ ਇੰਨਾ ਲੰਮਾ ਸਮਾਂ ਟੌਪ ਤੇ ਰਹਿਣਾ ਮੈਂ ਮੇਰੇ ਖਿਆਲ ਆ ਵੀ ਬਹੁਤ ਬਚਪਨ ਤੋਂ ਲੈ ਕੇ 88 ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗ੍ਰੋਅ ਹੀ ਕੀਤਾ ਸੀ ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਕੋਈ ਫਿਲਮਾਂ ਜਿੱ ਘਟ ਹੋ ਗਏ ਜਾਂ ਉਹਨਾਂ ਦਾ ਕੰਮ ਘਟ ਗਿਆ ਪਰ ਟੌਪ 'ਚ ਹੀ ਰਹੇ ਨੇ ਜੀ ਉਹ ਐਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਪੰਜਾਬੀ ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ ਹਰ ਇੱਕ ਕਲਾਕਾਰ ਦਾ ਪੂਰਾ ਬਹੁਤ ਜ਼ਿਆਦਾ ਘਾਟਾ ਹੈ ਜੀ ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਆਏ ਦੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਂਦੀਆਂ ਨੇ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ ਲੇਕਿਨ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਨਹੀਂ ਜੀ ਨਹੀਂ ਨਹੀਂ ਉਹ ਤਾਂ ਐਕਟੇ ਵਧੀਆ ਕਲਾਕਾਰ ਸੀਗੇ ਉਹ ਮੈਂ ਪਹਿਲਾਂ ਵੀ ਦੱਸਿਆ ਕਿ ਉਹ ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀ ਕਿ ਵੀ ਤੂੰ ਛੋਟਾ ਉਹ ਉੱਪਰ ਹੀ ਚੱਕ ਕੇ ਰੱਖ ਦਿੰਦੇ ਸੀ ਉਹਦੀ ਜੁਬਾਨਾਂ ਨਾਲ ਆਉਂਦਾ ਕੋਈ ਤੇ ਜਾਂਦਾ ਉਹ ਇਹਦੇ 15 ਸੈਕਿੰਡ ਦਾ ਹੁੰਦਾ ਇਹਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਇੱਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ ਇਹ ਭੱਲਾ ਸਾਹਿਬਾ ਅੱਜ ਦਾ ਦੌਰ ਚ ਬੈਨਿਟੀ ਵੈਨ ਦਾ ਇੱਕ ਦੌਰ ਸੀਗਾ ਜਦੋਂ ਬੈਨਿਟੀ ਵੈਨ ਛੱਡੋ ਕੇ ਤੁਸੀਂ ਸ਼ੂਟਿੰਗ ਕਰ ਰਹੇ ਹੋ ਹੈਨਾ ਜਾ ਕੇ ਕੱਪੜੇ ਬੈਠੇ ਚੇਂਜ ਕਰਨਾ ਬੈਠੇ ਰਹਿਣਾ ਗਰਮੀਆਂ ਚ ਉਹ ਦੌਰ ਤੋਂ ਲੈ ਕੇ ਦੌਰ ਤੱਕ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇਦਾਂ ਹੀ ਸੀਗੀ ਹੁਣ ਵੀ ਇਦਾਂ ਹੀ ਬਿਲਕੁਲ ਜੀ ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰੇ ਖਿਆਲ 92 95 ਤੋਂ ਉਹਨਾਂ ਨੂੰ ਜਾਣਦਾ ਸੀਗਾ ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ ਉੰਨੇ ਹੀ ਵਧੀਆ ਅੱਜ ਸੀ ਠੀਕ ਸਰ ਤੁਹਾਡੀ ਆਖਰੀ ਗੱਲਬਾਤ ਕਦੋਂ ਹੋਈ ਸੀ ਮੇਰੇ ਹਸਪੀਟਲ 'ਚ ਹੋਈ ਸੀ ਜੀ ਜਦੋਂ ਪਿਛਲੇ ਮਤਲਬ ਉਹ ਜਿਹੜਾ ਜਿਹੜਾ ਪੂਰਾ ਨਾਮ ਵਾਲਾ ਹੈਗਾ ਉਹ ਵੀ ਹਾਰੇ ਇਹ ਸਭ ਨੇ ਸ਼ਾਪ ਦੇ ਵਿੱਚ ਦੇ ਦਿੰਦੇ ਮਾਈਂਡ ਡਾਊਨ ਕਰੋ ਯਾਰ ਮੈਡਮ ਇਧਰ ਦੇਖੋ ਮੈਂ ਹੁਣ ਦੇ ਕੋਈ ਆਪਣੀ ਯਾਦ ਪਹਿਲੀ ਵਾਰ ਕਰਦਾਂ ਸਾਡੀ ਮੁਲਾਕਾਤ ਹੋਈ ਔਰ ਜਿਸ ਹਮਨੇ ਅੱਜ ਇੰਡਸਟਰੀ ਨੂੰ ਲੈ ਕੇ ਗਏ ਨੇ ਮੇਰੀ ਫੋਨ ਤੇ ਗੱਲ ਹੁੰਦੀ ਰਹਿੰਦੀ ਸੀ ਕਿ ਬਟ ਮੇਰਾ ਮਿਲਣਾ ਇਦਾਂ ਨਹੀਂ ਹੋਇਆ ਕਦੇ ਵੀ ਪਰ ਸਾਡੇ ਇੰਡਸਟਰੀ ਦੇ ਬਹੁਤ ਸਤਿਕਾਰਯੋਗ ਉਹ ਆਰਟਿਸਟ ਨੇ ਔਰ ਸਾਡੇ ਦਿਲਾਂ 'ਚ ਹਮੇਸ਼ਾ ਰਹਿਣਗੇ ਉਹ ਥੈਂਕ ਯੂ